ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਹਰਵੇਲ ਸਿੰਘ ਦੇ ਫਾਰਮ ਤੇ। ਬਿਲਕੁਲ ਇੱਕ ਤੁਹਾਨੂੰ ਵਹਿੜ ਦਿਖਾਉਣੀ ਹੈ ਦੋਸਤੋ, ਬਿਲਕੁਲ ਫੁੱਲ ਬਟਾ ਫੁੱਲ ਬਰੀਡ ਦੇ ਵਿੱਚ, ਨਸਲ ਬਰੀਡ ਦੇ ਵਿੱਚ ਦੋਸਤੋ ਇੱਕ ਵਹਿੜ ਦਿਖਾਉਣੀ ਹੈ, ਕਾਫੀ ਸੋਹਣੀ ਹੈ। ਤੇ ਵੀਰ ਤੋਂ ਪੂਰੀ ਜਾਣਕਾਰੀ ਆਪਾਂ ਲੈ ਲਾਂਗੇ ਵੀ ਆਪ ਇਹ ਕਿਸ ਸੀਮਨ ਦੀ ਆ, ਅੱਗੇ ਨੈਕਸਟ ਕਿਸ ਸੀਮਨ ਤੋਂ ਗੱਭਣ ਆ, ਪ੍ਰੈਗਨੈਂਟ ਆ, ਉਹ ਪੂਰੀ ਡਿਟੇਲ ਆਪਾਂ ਵੀਰ ਹਰਵੇਲ ਸਿੰਘ ਦੇ ਨਾਲ ਗੱਲਬਾਤ ਕਰ ਲਾਂਗੇ ਦੋਸਤੋ। ਤੇ ਜਿਸ ਵੀਰ ਨੂੰ ਪਸੰਦ ਹੋਊਗੀ ਦੋਸਤੋ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਇਹ ਵੈੜ ਖਰੀਦ ਸਕਦੇ ਜੇ। ਖਾਸ ਵਿਜ਼ਿਟ ਤੁਸੀਂ ਪਿੰਡ ਜੋੜ ਸਿੰਘ ਵਾਲਾ ਕਰਨੀ ਹੈ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ 20 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਦੋਸਤੋ ਕਿ ਮਾਰਨਿੰਗ ਦੇ 10:30 ਵਜੇ ਦਾ। ਤੇ ਆਓ ਲੈਂਦੇ ਹਾਂ ਜਾਣਕਾਰੀ ਵੀਰ ਤੋਂ, ਪੁੱਛਦੇ ਹਾਂ। ਸਭ ਤੋਂ ਪਹਿਲਾਂ ਬਾਈ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਠੀਕ ਠਾਕ ਵੀਰ ਜੀ।
ਵਧੀਆ ਚੜ੍ਹਦੀ।
ਤੇ ਹਰਵੇਲ ਬਾਈ, ਇੱਕ ਵਹਿੜ ਆਪਣੇ ਕੋਲ ਆ ਵਿਕਾਊ ਆ।
ਇਹ ਸੰਧੂ ਸਾਹਿਬ ਬਿਲਕੁਲ ਮਤਲਬ ਮੂੰਹੋਂ ਚੌਗੀ ਆ ਵੱਛੀ।
ਓਕੇ।
ਇਹਦੀ ਆਪਾਂ ਜਿਹੜੀ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਆ।
ਓਕੇ, ਮੂੰਹੋਂ ਚਾਰ ਦੰਦ ਆ।
ਮੂੰਹੋਂ ਚਾਰ ਦੰਦ ਆ, ਬਿਲਕੁਲ ਪਹਿਲਾ ਸੂਆ ਜਿਹੜਾ ਇਹਨੇ ਸੂਣਾ ਵਾ।
ਓਕੇ।
ਤੇ ਇਹ ਖੁਦ ਜਿਹੜਾ ਆਪ ਆ, ਇਹ ਡੈਨਮਾਰਕ 40 120 ਦੀ ਆਪ ਬੱਚੀ ਆ ਇਹ।
ਠੀਕ ਹੈ ਜੀ।
ਹਾਂਜੀ।
ਓਕੇ, ਲਓ ਵੀ ਦੋਸਤੋ, ਡੈਨਮਾਰਕ ਸੀਮਨ 40 120 ਦੇ ਇਹ ਆਪ ਆ ਖੁਦ।
ਤੇ ਅੱਗੇ ਜਿਹੜੀ ਇਹ ਗੱਭਣ ਆ, ABS ਦਾ ਸਟ੍ਰਾਈਕਰ।
ਓਕੇ ਜੀ।
ਡਾਕਟਰਾਂ ਦੇ ਮੁਤਾਬਕ ਇਹ ਵੱਛੀ ਹੀ ਦੇਊਗੀ। ਬਾਕੀ ਅੱਗੇ ਸੰਧੂ ਸਾਹਿਬ ਜੋ ਜਿੱਦਾਂ ਵੀ ਆਪਾਂ ਨੂੰ ਡਿਟੇਲ ਮਿਲੀ ਆ।
ਹਾਂਜੀ, ਲਓ ਵੀ ਦੋਸਤੋ, ABS striker ਤੋਂ ਅੱਗੇ ਇਹ ਗੱਭਣ ਆ ਤੇ ਬਾਕੀ ਹੈਵੀ ਬੋਡੀ weight ਆ, ਵਜਨ ਲੋਡ ਪੂਰਾ ਵੱਛੀ ਦਾ, ਕੱਦ ਵੀ ਪੂਰਾ ਉੱਚਾ, ਫੁੱਲ ਬਟਾ ਫੁੱਲ ਵੱਡੀ ਹਾਈਟ ਦੇ ਵਿੱਚ ਆ। ਤੇ
ਬਹੁਤ ਸੋਹਣੀ ਵੱਛੀ ਸੰਧੂ ਸਾਹਿਬ, ਭੁੱਖਾ ਰਹਿੰਦੀ ਆ। ਸੰਧੂ ਸਾਹਿਬ, ਇਹਦਾ ਲਿਖਤੀ ਰੂਪ ਦੇ ਵਿੱਚ 18 ਦਿਨ ਬਾਕੀ ਆ।
ਓਕੇ।
ਅੱਜ ਦੀ ਡੇਟ ਤੋਂ 18 ਦਿਨ ਇਹਦਾ ਸੂਣ ਦਾ ਸਮਾਂ ਜਿਹੜਾ ਬਾਕੀ ਆ।
ਹਾਂਜੀ, ਬਾਕੀ ਆ।
ਹਾਂਜੀ, ਬਾਕੀ ਚਲੋ ਭਲਾਂ ਚੁੱਕਣੀਆਂ ਸ਼ੁਰੂ ਕਰਤੀਆਂ, ਵੱਛੀ ਬਹੁਤ ਜ਼ਿਆਦਾ ਬਣੂਗੀ।
ਲਓ ਵੀ, ਹਾਂ ਹਾਂ, ਲਓ ਵੀ ਦੋਸਤੋ, ਬਾਕੀ ਮਾਰਕਿੰਗ ਤੁਸੀਂ ਵੇਖ ਸਕਦੇ ਜੇ, ਕਰੈਕਟਰ ਬਰੀਡ ਦੇ ਵੇਖ ਸਕਦੇ ਜੇ, ਠੀਕ ਆ। ਸਟੇਟ ਬੋਨ ਤੇ ਛੋਟੇ ਜਿਹੇ ਕੰਨ ਆ, ਫੇਸ ਕੁਆਲਿਟੀ ਆ ਕਰੋ ਚੈੱਕ।
ਬਿਲਕੁਲ ਸੰਧੂ ਸਾਹਿਬ, ਹਾਈਟ ਬਿਲਕੁਲ ਹਾਈਟ ਦੀ ਗੱਲ ਕਰੀਏ ਬਹੁਤ ਜ਼ਿਆਦੀ।
ਹਾਈਟ ਲੈਂਥ ਫੁੱਲ ਬੜਾ ਫੁੱਲ ਆ, ਇੱਕ ਬਿਲਕੁਲ 6 ਫੁੱਟ ਬੰਦਾ ਕੋਲੇ ਖੜ ਜੇ ਦੋਸਤੋ ਤੇ ਪੂਰੀ ਵੱਡੀ ਹਾਈਟ ਦੀ ਜਿਹੜੀ ਇਹ ਵੈੜ ਆ, ਠੀਕ ਆ। ਤੇ ਅਡਰ ਦੀ ਕੁਆਲਿਟੀ ਕਾਫੀ ਸੋਹਣੀ ਆ। ਤੇ 20 ਕੁ ਦਿਨ, 20 ਦਿਨ ਹਜੇ ਬਾਕੀ ਸੂਣ ਚ।
18 ਦਿਨ ਲਿਖਤੀ ਰੂਪ ਦੇ ਵਿੱਚ ਸੰਧੂ ਸਾਹਿਬ ਇਹ ਵੀ ਖੜ ਸਕਦੀ ਆ, ਬਾਕੀ ਨੇ।
ਲਓ ਜੀ, ਸੋ ਜਿਹੜਾ ਵੀਰ ਕੋਈ ਨਸਲ ਬਰੀਡ ਦਾ ਕੰਮ ਕਰਦਾ ਦੋਸਤੋ, ਤੁਸੀਂ ਜ਼ਰੂਰ ਪਰਚੇਜ਼ ਕਰ ਸਕਦੇ ਜੇ, ਖਰੀਦ ਸਕਦੇ ਜੇ।
ਬਾਕੀ ਸੰਧੂ ਸਾਹਿਬ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ, ਇੱਕ ਚੀਜ਼ ਆ ਘਰੇ ਬੱਝੀ ਇੱਕ ਹੀਰਾ,
ਹਾਂ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਤੇ ਜਿਹੜੇ ਵੀਰ ਨੇ ਅੱਗੇ ਬਰੀਡ ਦਾ ਕੰਮ ਕਰਨਾ ਦੋਸਤੋ, ਵਿਚਾਰ ਆ ਤੁਹਾਡੀ ਅੱਗੇ ਬਿਲਕੁਲ ਬਰੀਡ ਦਾ ਕੰਮ।
ਬਿਲਕੁਲ ਲਹੂ ਪਿੱਤ ਵਾਲੀ ਆ, ਜੰਮੀ ਪਲੀ ਵੱਛੀ ਆ। ਹਜੇ ਤਾਂ ਸੰਧੂ ਸਾਹਿਬ ਨੇ ਭਲਾਂ ਚੁੱਕਣੀਆਂ ਸ਼ੁਰੂ ਕੀਤੀਆਂ ਵਾ, ਇੰਨੀ ਕੁ ਜ਼ਿਆਦਾ ਬਣੂਗੀ ਕਿ ਇਹ ਆਪਣਾ ਆਪ ਬੜਾ ਮੁਸ਼ਕਲ ਸੰਭਾਲੂਗੀ।
ਹੂੰ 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 ਆਹ ਸਹੀ ਹੈ ਜੀ, ਸਹੀ ਹੈ। ਹਜੇ ਤਾਂ ਹੈ ਵੀ ਬੱਚਿਆਂ 'ਚ ਹੀ ਆਉਂਦੀ ਆ ਤੇ ਉਮਰ ਤਾਂ ਕੁਛ ਵੀ ਨਹੀਂ ਹੈਗੀ।
ਬੱਚਿਆਂ ਚ ਆਉਂਦੀ ਆ,
ਮੂੰਹ ਚਾਰ ਦੰਦ ਦਾ ਕਿ ਦੋਂਦੀ?
ਅਜੇ ਸ਼ੁਰੂ ਚੌਗੀ ਚੌਗੀ ਹੁੰਦੀ ਆ, ਹੋਣੀ ਪੂਰੇ ਕਰਨ ਦੀ ਹੈ ਜੀ।
ਚੌਗੀ ਆ, ਮੂੰਹ ਚਾਰ ਦੰਦ ਦਾ, ਠੀਕ ਆ। ਤੇ ਬਾਕੀ ਬਹੁਤ ਖੂਬਸੂਰਤ ਦੋਸਤੋ ਬਿਊਟੀ ਦੇ ਵਿੱਚ ਵੇਖੋ ਤੁਸੀਂ, ਬਹੁਤ ਖੂਬਸੂਰਤ ਛੋਟੇ ਜਿਹੇ ਕੰਨ ਆ ਤੇ ਆਹ ਦੇਖੋ ਜੀ ਕਰੈਕਟਰ, ਤੇ ਆਹ ਵੇਖੋ ਤੁਸੀਂ ਬਿਲਕੁਲ ਥਣ।
ਚੰਗੀ ਹੈ, ਬਹੁਤ ਵਧੀਆ।
ਆਹ ਕਰੋ ਚੈੱਕ ਜੀ। ਠੀਕ ਆ।
ਹੁਣ ਸਭ ਬਹੁਤ ਵਧੀਆ।
ਲਓ ਜੀ, ਆਹ ਦੇਖੋ। ਓਕੇ ਜੀ, ਓਕੇ। ਠੀਕ ਆ। ਤੇ ਜਿਹੜੇ ਵੀਰ ਨੂੰ ਇਹ ਦੋਸਤੋ ਵੈੜ ਪਸੰਦ ਆਊਗੀ, ਜਰੂਰ ਤੁਸੀਂ ਖਰੀਦ ਕਰ ਸਕਦੇ ਜੇ। ਤੇ ਹਰਵੇਲ ਦਾ ਕੀ ਲੈਣ ਦੇਣ ਕੀ ਰਹੂਗਾ?
ਸੰਧੂ ਸਾਹਿਬ, ਲੈਣ ਦੇਣ ਚਲੋ ਜੇ ਆਪਾਂ ਹੁਣ ਦੇ ਮੁੱਲ ਦੀ ਗੱਲ ਕਰੀਏ ਤਾਂ ਸੰਧੂ ਸਾਹਿਬ 95,000 ਦੀ ਵੱਛੀ ਦੇ ਲਿਆ ਕਰਾਂਗੇ।
95 ਦੀ?
ਬਿਲਕੁਲ ਜੀ।
ਓਕੇ।
ਜੇ ਸੰਧੂ ਸਾਹਿਬ ਸੂ ਪੈਂਦੀ ਆ, ਫਿਰ ਤਾਂ ਤੁਹਾਨੂੰ ਪਤਾ ਹੀ ਹੈ ਜਿੱਥੇ ਜਾਣੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਜੀ, 95,000 ਵੀਰਾਂ ਦਾ ਵੀ ਲੈਣ ਦੇਣ ਕਰਾਂਗੇ।
ਬਾਕੀ ਸੰਧੂ ਸਾਹਿਬ, ਵੱਛੀ ਦੇ ਜਿਹੜਾ ਮਾਂ ਦਾ ਰਿਕਾਰਡ ਉਹ ਵੀ ਆਪਾਂ ਦੱਸ ਦਿੰਨੇ ਆ।
ਹੂੰ ਹੂੰ
37 ਲੀਟਰ ਕੁਛ ਸੀਗਾ।
37 ਤੋਂ ਪਲੱਸ 37 ਲੀਟਰ।
ਹਾਂਜੀ, ਪਲੱਸ ਸੀਗਾ।
ਠੀਕ ਹੈ ਜੀ।
ਹਾਂਜੀ। ਆਪ ਵੀ
ਲਓ ਜੀ, 37 ਲੀਟਰ ਮਦਰ ਮਿਲਕ ਰਿਕਾਰਡ ਆ ਇਸ ਵੱਛੀ ਦਾ। ਤੇ ਬਾਕੀ ਦੋਸਤੋ ਨਾਰਮਲ ਸਾਰੇ ਪਸ਼ੂ ਪਾਲਕ ਵੀਰਾਂ ਨੂੰ, ਫਾਰਮਰ ਵੀਰਾਂ ਨੂੰ, ਜਾਂ ਜਿਹੜੇ ਵੀਰ ਫਾਰਮ ਤੇ ਉੱਪਰ ਪਸ਼ੂ ਜਿਨ੍ਹਾਂ ਨੇ ਬਰੀਡ ਦੇ ਉੱਪਰ ਕੰਮ ਕਰਦੇ, ਨਾਰਮਲੀ ਉਹਨਾਂ ਨੂੰ ਪਤਾ ਲੱਗ ਹੀ ਜਾਣਾ। ਠੀਕ ਹੈ ਜੀ। ਨਸਲ ਬਰੀਡ ਵਾਲੀ ਵੱਛੀ ਆ, ਜ਼ਰੂਰ ਤੁਸੀਂ ਹੱਥ ਪਾ ਲਿਓ। ਠੀਕ ਆ। ਰੇਟ 95 ਆ, ਮੁੱਲ ਲੈਣ ਦੇਣ 95 ਆ, ਥੋੜਾ ਬਹੁਤਾ ਕੋਈ ਗੁੰਜਾਇਸ਼ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੋ ਫੁੱਲ ਬੜਾ ਫੁੱਲ ਹਾਈਟ ਲੈਂਥ ਆ। ਠੀਕ ਆ। ਆਓ ਆਪਣੀ ਨਰਖ ਪਰਖ ਕਰੋ, ਤਸੱਲੀ ਕਰੋ, ਵੇਖੋ ਦੇਖੋ। ਠੀਕ ਆ। ਤੇ ਬਾਈ ਹਰਵੇਲ, ਇਹ ਵੈੜ ਹੀ ਵਿਕਾਊ ਸੀ ਫਿਲਹਾਲ?
ਬਿਲਕੁਲ ਸੰਧੂ ਸਾਹਿਬ, ਇਹ ਵੈੜੀ ਹੈ। ਬਾਕੀ ਹੋਰ ਵੀ ਚਲੋ ਪਸ਼ੂ ਹੈਗੇ ਨੇ, ਉਹ ਆਪਾਂ ਦੂਸਰੀ ਵੀਡੀਓ 'ਚ ਕਵਰ ਕਰਾਂਗੇ।
ਹਾਂਜੀ, ਓਕੇ ਸਰ ਜੀ। ਤੇ ਬੋਲ ਦਈਏ ਨੰਬਰ।
ਠੀਕ ਹੈ। 9903682025, 9906382025।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਬਾਈ ਹਰਵੇਲ ਸਿੰਘ, ਤੇ ਫਿਲਹਾਲ ਅੱਜ ਇਸ ਕਵਰੇਜ ਵਿੱਚ ਇੱਕ ਆਪਾਂ ਤੁਹਾਨੂੰ ਇਹ ਵੈੜ ਦਿਖਾਉਣੀ ਸੀ। ਠੀਕ ਆ।
ਸੰਧੂ ਸਾਹਿਬ, ਉਮੀਦ ਕਰਦੇ ਹਾਂ ਵੀ ਆਪਾਂ ਗੱਲ ਕਰਦੇ ਹਾਂ ਫਿਰ, ਉਮੀਦ ਕਰਦੇ ਹਾਂ ਕਿ ਇਹ ਵੀ ਸਟਾਰਟਿੰਗ ਹੀ ਜਿਹੜੀ 25 ਪਲੱਸ ਚੱਲੂਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਚੰਗੀ ਉਮੀਦ ਆ, ਨਸਲ ਬਰੀਡ ਦੇ ਵਿੱਚ ਆ ਵੱਛੀ, ਪਹਿਲੇ ਸੂਏ ਪਹਿਲਾ ਚੰਗਾ ਦੁੱਧ ਪਾ ਦੂਗੀ।
ਦੇਖੋ ਸੰਧੂ ਸਾਹਿਬ, ਜਿੰਨੀ ਵੀ ਇਹ ਭਲ ਚੁੱਕੂਗੀ, ਜਿੰਨੀ ਵੀ ਇਹਨੂੰ ਭਲਾਂ ਪੈਣਗੇ, ਉਨੀ ਇਹ ਖੁੱਲੂਗੀ।
ਬਿਲਕੁਲ।
ਹਾਂਜੀ।
ਲਓ ਜੀ, ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।